ਅੱਜ ਹਰ ਵਰਗ ਪੰਜਾਬ ਦੇ ਵਿੱਚ ਕੋਈ ਵੀ ਤੁਸੀਂ ਭਾਏ ਸਰਕਾਰੀ ਬਦਾਜ਼ਮ ਦੀ ਗੱਲ ਕਰੋ ਆਮੇ ਪੈਨਸ਼ਨਰਸ ਦੀ ਗੱਲ ਕਰੋ ਭਾਵੇਂ ਅੱਜ ਕਿਸਾਨਾਂ ਦੀ ਗੱਲ ਕਰੀਏ ਤੇ ਹੜਾ ਨਾ ਪੀਜਤ ਨੇ ਛੇਤ ਮਜ਼ਦੂਰ ਦੀ ਕਰੀਏ ਭਾਵੇਂ ਕਿਸੇ ਫੈਕਟਰੀ ਵਾਲੇ ਇੰਡਸਟਰੀਸਟ ਦੀ ਕਰੀਏ ਦੁਕਾਨਦਾਰ ਦੀ ਕਰੀਏ ਹਰ ਬੰਦਾ ਕੰਪਲੀਟਲੀ ਆ ਜਿਹੜਾ ਹੁਣ ਅੱਜ ਇਹਦੇ ਤੇ ਡਿਸਕਸ਼ਨ ਹੋਣੀ ਜਿਹੜੀ ਪੰਜਾਬ ਦੇ ਵਿੱਚ ਗਲੱਜ ਆਏ ਇਹ ਸਾਡਾ ਮੰਨਣਾ ਹੈ ਮੇਰਾ ਵੀ ਮੰਨਣਾ ਹੈ ਮੇਰੀ ਪਾਰਟੀ ਦਾ ਵੀ ਮੰਨਣਾ ਤੇ ਪੰਜਾਬ ਦੇ ਲੋਕਾਂ ਦਾ ਵੀ ਮੰਨਣਾ ਹੈ ਕਿ ਨੈਚੁਰਲ ਕਲੇਮਟੀ ਕੁਝ ਹੱਦ ਤੱਕ ਅਸੀਂ ਫੀਸਦੀ ਮੈਨਵੇਂ ਜਦੋਂ ਸਰਕਾਰ ਨੂੰ ਜਾ ਕੇ ਰਹਿਣਾ ਚਾਹੀਦਾ ਸੀ ਸੁੱਤੇ ਤੇ ਜੀ ਮਿਸਟਰ ਸਾਹਿਬ ਨੇ ਫਲੱਡ ਦੇ ਉੱਤੇ ਜਿਹੜੀ ਮੀਟਿੰਗ ਕੀਤੀ ਇਹ 6 ਜੂਨ ਨੂੰ ਕੀਤੀ ਤੇ 24 ਜੂਨ ਨੂੰ ਇੱਥੇ ਬਰਸਾਤਾਂ ਸ਼ੁਰੂ ਜਿਹੜਾ ਹਿੰਦੁਸਤਾਨ ਦਾ ਮੈਟਰੋਲੋਜੀਕਲ ਆਫਿਸ ਹੈ ਇੱਥੇ ਤਿੰਨ ਦਫ਼ਤਰ ਵੱਡੇ ਲੈਵਲ 'ਤੇ ਹੌਲਕ ਰੱਖਦੇ ਨੇ ਇੱਕ ਇੱਕ ਹੁੰਦਾ ਹੈ ਮੈਟਰੋਲੋਜੀਕਲ ਆਫਿਸ ਜਿਹੜਾ ਦੱਸਦਾ ਹੈ ਕਿ ਕਿਹੜੇ ਮਹੀਨੇ 'ਚ ਕਿੰਨੀ ਬਰਸਾਤ ਆਉਣੀ ਹੈ ਸਰਬੱਤ ਦਾ ਭਲਾ ਉਹਨਾਂ ਨੇ ਮਈ ਦੇ ਮਹੀਨੇ ਵਿੱਚ ਇਹ ਦੱਸ ਦਿੱਤਾ ਸੀ ਕਿ ਪੰਜਾਬ ਦੇ ਵਿੱਚ ਐਤ ਕੀ ਬੜੀ ਐਕਸੈਸਿਵ ਬਰਸਾਤ ਜਿਹੜੀ ਹੈ ਜੂਨ-ਜੁਲਾਈ ਤੇ ਬਾਅਦ ਚਾਹੇ ਅਗਲਾ ਡਿਪਾਰਟਮੈਂਟ ਹੈ ਸੈਂਟਰ ਦਾ ਵਰਕਸ ਕਮਿਸ਼ਨ ਵਾਟਰ ਕਮਿਸ਼ਨ ਜਿਸ ਤਰ੍ਹਾਂ ਸੂਬੇ ਦਾ ਇਰੀਗੇਸ਼ਨ ਮਹਿਕਮਾ ਹੁੰਦਾ ਹੁਣ ਸੈਂਟਰ ਦੇ ਇਰੀਗੇਸ਼ਨ ਮਹਿਕਮੇ ਨੂੰ ਉਹ ਸੈਂਟਰਲ ਵਾਟਰ ਕਮਿਸ਼ਨ ਕਹਿੰਦੇ ਨੇ ਉਹਨਾਂ ਦਾ ਕੰਟਰੋਲ ਹੈ ਡੈਮਾ ਦੇ ਉੱਤੇ ਜਿਸ ਦਾ ਪਖੜਾ ਹੈ ਪਿਆਸ ਦਾ ਕੰਟਰੋਲ ਉਹਨਾਂ ਕੋਲ ਹੈ ਫਿਰ ਤੀਸਰਾ ਹੈ ਸਾਡੇ ਸੂਬੇ ਦੀ ਸਰਕਾਰ ਦੇ ਜੇ ਟਾਈਮ 'ਤੇ ਸੂਬੇ ਦੀ ਸਰਕਾਰ ਐਕਟਿਵ ਰਹਿੰਦੀ ਪੈਸਿਆਂ ਦਾ ਪ੍ਰਬੰਧ ਵੀ ਇਹਨਾਂ ਕੋਲ ਹੁੰਦਾ ਸੀ ਹੁਣ ਇਹ ਗੱਲ ਇਹ ਵੀ ਸਾਹਮਣੇ ਆ ਚੁੱਕੀ ਕਿ ਪਿਛਲੇ 2010 ਤੋਂ ਲਗਾਤਾਰ ਸੈਂਟਰ ਦਾ ਜਿਹੜਾ ਫੰਡ ਹੈ ਜਿਹੜਾ ਨੈਚਰਲ ਕੈਲੇਮਿਟੀ ਵਾਸਤੇ ਇਸਤੇਮਾਲ ਕੀਤਾ ਜਾਂਦਾ ਹਰ ਸਾਲ ਉਹਦੇ ਪੈਸੇ ਆਉਂਦੇ ਨੇ ਉਹ 75 25 ਦੀ ਰੇਸ਼ਿਓ ਵਿੱਚ ਵੰਡੇ ਜਾਂਦੇ 75% ਦੀ ਸੈਂਟਰ ਪੈਸੇ ਘੱਲਦਾ 25% ਸੂਬੇ ਨੇ ਵੰਡਦਾ ਤੇ 31 ਮਾਰਚ 2023 ਜਦੋਂ ਇਹ ਸਰਕਾਰ ਨੂੰ 1 ਸਾਲ ਤੋਂ ਵੱਧ ਹੋ ਚੁੱਕਿਆ ਸੀ ਮਾਨ ਸਾਹਿਬ ਦੀ ਸਰਕਾਰ ਇਹਨਾਂ ਕੋ 941 ਕਰੋੜ ਰੁਪਏ ਇਹਨਾਂ ਦੇ ਅਕਾਊਂਟ ਵਿੱਚ ਪੰਜਾਬ ਦੇ ਅੱਜ ਅਸੀਂ ਇਹਨਾਂ ਨੂੰ ਪੁੱਛਣਾ ਚਾਹਾਂਗੇ ਕਿ ਜਿਹੜਾ ਤੁਹਾਡਾ 25% ਉਹ ਤੁਸੀਂ ਪਾਇਆ ਕਿ ਤੁਸੀਂ 25% ਐਡ ਆਨ ਕਰ ਲੋਤੇ ਤਾਂ ਫਿਰ ਉਹ 11-12 ਹਜ਼ਾਰ ਕਰੋੜ ਹੀ ਬਣਦਾ ਪ੍ਰਾਇਮਿੰਸਟਰ ਕੋ ਉਮੀਦ ਰੱਖੀ ਪ੍ਰਾਇਮਿੰਸਟਰ ਵੀ ਉਮੀਦ ਤੇ ਪੂਰੇ ਨੂੰ 1600 ਕਰੋੜ ਦਿੱਤਾ 20000 ਕਰੋੜ ਦਾ ਘਾਟਾ ਵਿਖਾਇਆ ਸੀ ਸੌਰੀ ਨੁਕਸਾਨ ਵਿਖਾਇਆ 20000 ਚੋਂ 1600 ਕਰੋੜ ਦਾ ਮਤਲਬ ਹੋਇਆ 8% ਪ੍ਰਾਇਮਿੰਸਟਰ ਦੇ। ਹੁਣ ਤੁਸੀਂ ਵੇਖੋ ਪੰਜਾਬ ਨੂੰ ਤੇ ਪੰਜਾਬ ਦੀ ਕਿਸਾਨੀ ਨੂੰ ਤੇ ਪੰਜਾਬ ਦੇ ਗਰੀਬ ਲੋਕਾਂ ਨੂੰ ਇੱਕ ਫੁੱਟਬਾਲ ਬਣਾ ਲਿਆ। ਮੋਦੀ ਸਾਹਿਬ ਨੇ ਤੇ ਮਾਨ ਸਾਹਿਬ ਮੋਦੀ ਸਾਹਿਬ ਕਹਿੰਦੇ 12000 ਕਰੋੜ ਰੁਪਇਆ ਇੱਕ ਇਹਦੇ ਮਿਲ ਕੋ 1500 ਕਰੋੜ ਹੁਣ ਮੈਂ ਇੱਥੇ ਉਹ ਤੇ ਚਲੋ ਅੰਦਰ حساب ਕਰਾਂਗੇ ਡਿਟੇਲਡ ਗੱਲ ਕਰਾਂਗੇ ਮੇਰਾ ਇਹ ਮੰਨਣਾ ਹੈ ਕਿ ਮਾਨਸਾ ਇਰੀਗੇਸ਼ਨ ਮਿਨਿਸਟਰ ਤੇ ਸੈਕਟਰੀ ਇਰੀਗੇਸ਼ਨ ਅਸਲੀ ਜ਼ਿੰਮੇਵਾਰ ਜੇ ਚੰਗੀ ਤਰ੍ਹਾਂ ਡੈਮਸ ਨੂੰ ਜਦੋਂ ਪਤਾ ਸੀ ਕਿ ਪਾਣੀ ਦਾ ਲੈਵਲ ਬਿਲਕੁਲ ਡੇਂਜਰ ਲੈਵਲ ਤੱਕ ਇਹ ਐਸਾ ਐਸਾ ਕਰਕੇ ਥੋੜਾ ਥੋੜਾ ਪਾਣੀ ਛੱਡਦੇ ਰਹਿੰਦੇ ਤੇ ਇੰਨਾ ਨੁਕਸਾਨ ਨਹੀਂ ਸੀ ਬਟ ਇਹ ਪਤਾ ਨਹੀਂ ਕ੍ਰਿਸ਼ਨ ਕੁਮਾਰ ਜੀ ਦਾ ਕੀ ਪ੍ਰੋਗਰਾਮ ਸੀ ਇਹ ਏਜੰਡਾ ਤੇ ਕ੍ਰਿਸ਼ਨ ਕੁਮਾਰ ਜੀ ਜਨ ਇਕੋਦਾਂ ਮ ਫਲੈਸ਼ ਬਲੱਡਸ ਜਿਹੜੇ ਆਏ ਨੇ ਇਕੋਦਾਂ ਜਦੋਂ ਇਹਨਾਂ ਨੇ ਦਰਵਾਜ਼ੇ ਚੁੱਕੇ ਨੇ ਰਹਿ ਗਏ ਉਹਦੇ ਨਾਲ ਹੀ ਭਾਰੀ ਨੁਕਸਾਨ ਸਾਡੇ ਸਾਰੇ ਪੰਜਾਬ ਨੂੰ ਹੋਇਆ ਅਤੇ ਵਿਸ਼ੇਸ਼ ਤੌਰ ਜਿਹੜਾ ਗੁਰਦਾਸਪੁਰ ਅੰਮ੍ਰਿਤਸਰ ਨੇ ਤਰਨਤਾਰਨ ਦੀ ਬੈਠੀ ਤੋਂ ਹੁਣ ਮੈਂ ਸਪੈਸ਼ਲ ਸੈਸ਼ਨ ਵੱਲ ਲਾਣਾ ਚਾਹੁੰਦਾ ਪਹਿਲਾ ਸਪੈਸ਼ਲ ਸੈਸ਼ਨ 1 ਅਗਸਤ ਅਪ੍ਰੈਲ 2022 ਵਿੱਚ ਕਰਾਇਆ ਗਿਆ ਉਹਦੇ ਚ ਇੱਕ ਰੈਜ਼ੋਲੂਸ਼ਨ ਲੈ ਕੇ ਆਦਾਂ ਗਿਆ ਕਿ ਚੰਡੀਗੜ੍ਹ ਪੰਜਾਬ ਨੂੰ ਟਰਾਂਸਫਰ ਕੀਤਾ ਮੈਂ ਅੱਜ ਮਾਨ ਸਾਹਿਬ ਨੂੰ ਪੁੱਛਣਾ ਚਾਹਵਾਂਗਾ ਮਾਨ ਸਾਹਿਬ ਤੁਸੀਂ ਅੱਜ ਨਹੀਂ ਤੇ ਕੱਲ ਕੱਲ ਨਹੀਂ ਤੇ ਪਰਸੋਂ ਕਿਸ ਟਾਈਮ ਬੋਲੰਗ ਮਿਖਾਈ ਹੈ ਕਿਰਪਾ ਕਰਕੇ ਸਾਨੂੰ ਦੱਸੋ ਉਹਦਾ ਆਊਟਕਮ ਕੀ ਹੋਇਆ ਜਿੰਨੇ ਤੁਸੀਂ ਸਪੈਸ਼ਲ ਸੈਸ਼ਨ ਬੁਲਾਏ ਉਹਨਾਂ ਸੈਸ਼ਨਸ ਦਾ ਰਿਜ਼ਲਟ ਜ਼ੀਰੋ ਉਸ ਤੋਂ ਅਗਲਾ ਸੈਸ਼ਨ ਫਿਰ 3 ਅਕਤੂਬਰ 2022 ਦੇ ਵਿੱਚ ਬੁਲਾਇਆ ਗਿਆ ਉਹ ਆਪਰੇਸ਼ਨ ਲੋਟਸ ਹੁੰਦੇ ਸੀ ਕਿ ਭਾਜਪਾ ਦੀ ਸਰਕਾਰ ਆਪਾਤ ਵੀ ਤਾਂ ਕਹਿਣਾ ਸੀ ਕਿ ਸਾਡੇ ਐਮਐਲਏ ਨੂੰ ਮੰਤਰੀਆਂ ਨੂੰ ਲੁਭਾਉਣ ਦੀ ਕੋਸ਼ਿਸ਼ ਕਰੀ ਪੈਸੇ ਆਫਰ ਕਰ ਰਹੀ ਹੈ ਲੀਗ ਤੇ ਬੰਦੇ ਮਿਲੇ ਨੇ ਇਹਨਾਂ ਦੇ ਇੱਕ ਐਮਐਲਏ ਸਾਹਿਬ ਨੇ ਵਿਜਲੈਸ ਤੇ ਕੋਲ ਜਾ ਕੇ ਆਪਣੀ ਐਫਆਈਆਰ ਵੀ ਦਰਜ ਕਰਾਈ ਇਹਨਾਂ ਦੇ ਮੰਤਰੀ ਵੀ ਸਾਰੇ ਜਾਣ ਗਏ ਅੱਜ ਤੁਸੀਂ ਵੇਖੋ ਐਂਡ ਰਿਜ਼ਲਟ ਮਹਿਮਾਨ ਸਾਹਿਬ ਨੂੰ ਕਹੂੰਗਾ ਪੰਜਾਬ ਦੇ ਲੋਕ ਪੁੱਛਣਾ ਚਾਣਗੇ ਕਿਉਂਕਿ ਹਰ ਸੈਕਸ਼ਨ ਤੇ ਕਰੋੜ ਰੁਪਇਆ ਰੋਜ਼ ਲੱਗਦਾ ਜੇ 4 ਦਿਨ ਦਾ ਸੈਸ਼ਨ ਹੈ 4 ਕਰੋੜ ਤੇ 2 ਦੇ ਤੇ 2 ოਪਰੇਸ਼ਨ ਲੋਟਸ ਦਾ ਐਂਡ ਰਿਜ਼ਲਟ ਜ਼ੀਰੋ ਕੁਝ ਨਹੀਂ ਦੱਸਿਆ ਹੋਇਆ ਕਿ ਕਿ ਜਿਹਨੇ ਐਫ ਆਈ ਆਰ ਲਾਜ ਕਰਾਈ ਸੀ ਸੀਤੇ ਲੰਗਰਾਲ ਦੀ ਉਹ ਭੱਜ-ਭੱਜ ਚਲੇ ਗਏ ਹੁਣ ਤੁਸੀਂ ਵੇਖੋ ਜਿਨੇ ਚਾਰਜ ਜਿਹੜੀ ਪਾਰਟੀ ਤੇ ਲਾਇਆ ਉਸ ਪਾਰਟੀ ਚਲਾ ਗਿਆ ਉਥੇ ਵੀ ਕੰਮ ਹੋ ਗਿਆ ਫਿਰ ਤੀਜਾ ਸੈਸ਼ਨ 19 ਜੂਨ ਦਾ ਹੈ 2023 ਦਾ ਉਹ ਸੀ ਨੌਨ ਰਿਲੀਜ਼ ਆਫ ਅ ਰੂਰਲ ਡਿਵੈਲਪਮੈਂਟ ਫੀ ਕਿ ਜਿਹੜਾ ਉਦੋਂ ਹੁਣ ਜਿਹੜਾ 8-9000 ਕਰੋੜ ਰੁਪਏ ਨੇ ਸਾਡਾ ਰੂਰਲ ਡਿਵੈਲਪਮੈਂਟ ਦਾ ਪੈਸਾ ਸੈਂਟਰ ਨੇ ਰੋਕਿਆ ਤੇ ਮਾਨ ਸਾਹਿਬ ਨੇ ਛਾਤੀ ਤੇ ਹੱਥ ਮਾਰ ਕੇ ਕਿਹਾ ਸੀ ਮਿੰਨੂ ਪਸਾ ਪਤਾ ਕਿ ਇਹਨਾਂ ਕੋ ਪੈਸੇ ਕਿਸਾਨ ਦੇ ਨਾਲ ਮੈਂ ਭਾਵ ਸੁਪਰੀਮ ਕੋਰਟ ਜਾਮਾ ਕਿਸਾ ਪੈਸੇ ਮੈਂ ਲੈ ਕੇ ਅੱਜ ਦੇ ਦਿਨ ਐਂਡ ਰਿਜ਼ਲਟ ਜ਼ੀਰੋ ਇੱਕ ਪੈਸਾ ਆਉਣੇ ਚਾਰ ਸਾਲੀਆਂ ਚਾਰ ਹੀ ਹੋ ਚਲੇ ਨੇ ਬੀਤਣ ਤੋਂ ਬਾਅਦ ਵੀ ਐਂਡ ਰਿਜ਼ਲਟ ਜ਼ੀਰੋ ਸਪੈਸ਼ਲ ਮੈਂ ਤੁਹਾਨੂੰ ਇਹਨਾਂ ਦੇ ਸਪੈਸ਼ਲ ਸੈਸ਼ਨ ਦੀ ਗੱਲ ਕਰਾਂ ਫਿਰ ਚੌਥਾ ਸੈਸ਼ਨ ਆਇਆ 5 ਮਈ 2025 ਇਹ ਭਾਖੜਾ ਵਿਆਸ ਮੈਨੇਜਮੈਂਟ ਬੋਰਡ ਉੱਤੇ ਵਾਟਰ ਸ਼ੇਅਰਿੰਗ ਐਂਡ ਰੀਪੀਲ ਆਫ ਪੰਜਾਬ ਐ ਅਦੇ ਜੀ ਪਾਣੀਆਂ ਦੇ ਰਫਾਲੇ ਬਨੇ ਮਾਨਸਾ ਮੈਂ ਉਸੇ ਪੰਜਾਬ ਪੁਲਿਸ ਲਾਤੀ ਏ ਮੈਂ ਸੀਆਰਪੀਐਫ ਲਾਣੀ ਨਹੀਂ ਉੱਥੇ ਮੈਂ ਹੋਣ ਨਹੀਂ ਦੇਣਾ ਮੈਂ ਕਿਥੋਂ ਬਕਾ ਨਹੀਂ ਜਾਂਦੇ ਸੀਆਰਪੀਐਫ ਵੀ ਆ ਗਈ ਤੇ ਪੰਜਾਬ ਪੁਲਿਸ ਵਾਪਸ ਆ ਗਈ ਤੇ ਉਹ ਉੱਥੇ ਲੱਗੀ ਐਂਡ ਰਿਜ਼ਲਟ ਅਜੇ ਤੱਕ ਕੰਪਲੀਟਲੀ ਜ਼ੀ ਪਾਖੜਾ ਬਿਆਸ ਵਾਲੇ ਕਹਿੰਦੇ ਨੇ ਕਿ ਅਸੀਂ ਇਹਨਾਂ ਨੂੰ ਬਕਾਇਦਾ ਤੌਰ ਪੁੱਛਦੇ ਰਹੇ ਆ ਕਿ ਪਾਣੀ ਡੇਂਜਰ ਲੈਵਲ ਤੋਂ ਉੱਤੇ ਚਲਾ ਗਿਆ ਇਹਨੂੰ ਖੋਲ ਦੀਏ ਗੇਟਾਂ ਨੂੰ ਥੋੜਾ ਥੋੜਾ ਐਚੋਂ ਪਕਾਦੇ ਤੌਰ ਕਿਹਾਗਾ ਬਿਲਕੁਲ ਸੋ ਅਜੇ ਤੱਕ ਪੰਜਾਬ ਨੂੰ ਇਹ ਨਹੀਂ ਪਤਾ ਕਿ ਪਾਕੜਾ 82 ਮੈਨੇਜਮੈਂਟ ਨੇ ਇਹਨਾਂ ਦੀ ਗੱਲ ਕੀ ਹੋਈ ਜਦ ਪੰਜਾਬ ਡੁੱਬਿਆ ਹੋਇਆ ਹੈ ਇਹ ਰੇ ਪੰਜਵਾਂ ਸੈਸ਼ਨ ਆਇਆ ਸਪੈਸ਼ਲ 10 ਤੋਂ 15 ਜੁਲਾਈ ਡਿਸਕਸ਼ਨ ਔਨ ਵਾਰ ਅਗੇਂਸਟ ਡਰੱਗਸ ਐਂਡ ਨਾਰਕੋਟਿਕਸ ਨਸ਼ੇ ਦੇ ਖਿਲਾਫ ਜਿਹੜੀ ਜੰਗ ਸ਼ੁਰੂ ਕੀਤੀ ਸੀ ਉਹਦੇ ਦਾ ਸਪੈਸ਼ਲ ਸੈਸ਼ਨ ਸੀ ਅਲਟੀਮੇਟਲੀ ਅਜੇ ਦੇ ਦਿਨ ਤੱਕ ਰਿਜ਼ਲਟ ਜ਼ੀਰੋ ਕੋਈ ਡਰੱਗਸ ਦੇ ਵਿੱਚ ਨਾ ਕਿਤੇ ਕਮੀ ਆਈ ਹੈ ਅੱਗੇ ਨੂੰ ਵਧਿਆ ਹੀ ਹੈ ਘਟਿਆ ਕੁਝ ਨਹੀਂ ਫੜ ਕੇ ਬੁਗਲਦੇ ਨੇ ਕਿ ਸਾਡੇ ਹੱਥ ਵਾਸੇ ਹੈ ਨਹੀਂ ਕੋਈ ਹੁਣ ਇਹਦਾ ਬੇਸੇ ਕਾਰਨ ਕਿ ਮੈਂ ਸਾਰੇ ਪੰਜਾਬ ਦੇ ਵਿਦਵਾਨਾਂ ਨੂੰ ਤੇ ਪੈਣਾ ਨੂੰ ਤੇ ਆਪਣੇ ਨੌਜਵਾਨ ਬੱਚਿਆਂ ਨੂੰ ਦੱਸਣ ਲੱਗਾ ਕਿ ਸਪੈਸ਼ਲ ਸੈਕਸ਼ਨ ਤਾਂ ਕਰਦੇ ਨੇ ਜੇ ਪ੍ਰੋਗ ਕਰਦਣ ਜੇ ਹਾਊਸ ਪ੍ਰੋਗ ਹੋ ਜੇ ਤੇ ਫਿਰ ਨਵੇਂ ਸੈਕਸ਼ਨ ਦੀ ਮਨਜ਼ੂਰੀ ਗਵਰਨਰ ਸਾਹਿਬ ਕੋ ਲੈਣੀ ਪਈ ਤੇ ਜੇ ਗਵਰਨਰ ਸਾਹਿਬ ਕੋ ਮਨਜ਼ੂਰੀ ਲੈਣਗੇ ਫਿਰ ਉਹਦੇ ਵਿੱਚ ਟਾਈਮ ਹੁੰਦਾ ਉਹਦੇ ਵਿੱਚ ਕੁਐਸਚਨ ਆਰ ਜਿਹੜਾ ਸਾਰੇ ਨੇ ਇੰਪੋਰਟੈਂਟ ਜਿਹੜਾ ਇਹਨਾਂ ਦੇ ਮੰਤਰੀਆਂ ਦੀ ਕਾਬਲੀਅਤ ਦਾ ਨਮੂਨਾ ਪੇਸ਼ ਕਰਦਾ ਇਹ ਬੇਸਿਕਲੀ ਉਹਨੂੰ ਬਚਾਉਣ ਵਾਸਤੇ ਸਪੈਸ਼ਲ ਸੈਸ਼ਨ ਦਾ ਮਤਲਬ ਹੁੰਦਾ ਸਾਡੇ ਕੋਲ ਟਾਈਮ ਹੀ ਨਹੀਂ ਅਸੀਂ 4 ਦਿਨ ਪਹਿਲੇ ਦੱਸਦਾ ਕੁਐਸਚਨ ਆਨਸਰਸ ਵਾਸਤੇ ਮਿਨਿਮਮ ਤੁਹਾਨੂੰ 3 ਹਫ਼ਤੇ ਦਾ ਟਾਈਮ ਚਾਹੀਦਾ ਉਹਨੂੰ ਬਚਾਉਣ ਵਾਸਤੇ ਇਹ ਟੋਟਲ ਇਹ ਫਰੌਡ ਪੰਜਾਬ ਦੇ ਲੋਕਾਂ ਨੂੰ ਸਮਝ ਲੰਦੀ ਲੋੜ ਹੈ ਇਹਨਾਂ ਦਾ ਕਮੋਡਸ ਸਪਰੈਂਡ ਹੈ ਦਿੱਲੀ 'ਚ ਵੀ ਕੇਜਰੀワਲ ਸਾਹਿਬ ਇਹੀ ਕਰਦੇ ਆਏ ਇੱਥੇ ਵੀ ਇਹ ਕਰ ਰਹੇ ਨੇ ਹਾਊਸ ਸਕੂਲ ਰੋਕ ਨਹੀਂ ਕਰਨਾ ਇੱਕੋ ਦਮ ਸਪੈਸ਼ਲ ਸੈਕਸ਼ਨ ਦਾ ਨਾ ਦੇ ਦੇਣਾ ਕੱਢਣ ਬਾਅਦ ਇਹਦੇ ਵਿੱਚ ਹੁਣ ਤੁਸੀਂ ਵੇਖੋ ਕੋਈ ਕੁਐਸਚਨ ਆਵਰ ਨਹੀਂ ਕੋਈ ਜ਼ੀਰੋ ਆਵਰ ਨਹੀਂ ਅੱਜ ਵੀ ਹੁਣ ਮੈਨੂੰ ਦੱਸੋ ਜੇ ਕੁਐਸਚਨ ਆਵਰ ਹੀ ਨਹੀਂ ਕਿਹੜਾ ਆਪਣਾ ਐਮ.ਐਲ.ਏ ਜਿਹੜਾ ਕੋਈ ਵੀ ਭਾਵੇਂ ਆਪੋਜੀਸ਼ਨ ਦਾ ਹੈ ਰੂਲਿੰਗ ਪਾਰਟੀ ਦਾ ਕੀ ਸਵਾਲ ਕਰੇਗਾ ਸਰਕਾਰ ਨੂੰ ਜ਼ੀਰੋ ਆਵਰ ਨਹੀਂ ਲੋਕਾਂ ਨੂੰ ਫਰੋਤੀਆਂ ਦੇ ਫੋਨ ਹਰ ਰੋਜ਼ ਗੋੜੀਆਂ ਦੇ ਰੋਕ ਸ਼ਿਕਾਰ ਹੋ ਰਹੇ ਨੇ ਕਿਸੇ ਨੂੰ ਕੋ ਚੁੱਕਿਆ ਜਾ ਰਿਹਾ ਕੋਈ ਜ ਮਾਰਿਆ ਜਾ ਰਿਹਾ ਆ ਚੰਡੀਗੜ੍ਹ ਦੀ ਤੁਸੀਂ ਵੇਖਿਆ ਹੁਣੇ ਪਿਛਲੇ ਦਿਨੀ ਇੱਕ ਬਹੁਤ ਵੱਡਾ ਸਾਈਬਰ ਕ੍ਰਾਈਮ ਦਾ ਸਕੈਂਡਲ ਨਿਕਲਿਆ ਜਿਹਦੇ ਵਿੱਚ ਬਹੁਤ ਵੱਡੇ ਪੇਮਾਨੇ ਤੇ ਆਈਪੀਐਸ ਅਫਸਰ ਜਿਹੜੇ ਪੰਜਾਬ ਦੇ ਇਨਵੋਲਡ ਨੇ ਉਹ ਜਿਹੜਾ ਰੈਕਟ ਹੈ ਦਾ ਐਪ ਦਾ ਜਿਹੜਾ ਬੈਟਿੰਗ ਰੈਕਟ ਨੇ ਬੈਟਿੰਗ ਰੈਕਟ ਕਰੋੜਾਂ ਰੁਪਏ ਨੇ ਫੜਨਾ ਕਿਸੇ ਨੂੰ ਕੀ ਹੈ ਜਿੱਥੇ ਅਫਸਰ ਵੀ ਚਲਾਉਂਦੇ ਹੋਣ ਅੱਜ ਅਸੀਂ ਜ਼ੀਰੋ ਆਰ ਚ ਪੁੱਛਣਾ ਚਾਹੀਏ ਤੇ ਕੋਈ ਤੁਹਾਡੇ ਜ਼ਿਲ੍ਹਾ ਜ਼ਿਲ੍ਹਾ ਤੋਂ ਬਿਨਾ ਸਾਡੇ ਕੋਲ ਜ਼ਿਲ੍ਹਾ ਹੀ ਕੋਈ ਬੈਟਿੰਗ ਐਪ ਚ ਕਿਹੜੇ ਕਿਹੜੇ ਅਫਸਰ ਇਨਵੋਲਡ ਨੇ ਪੰਜਾਬ ਦੇ ਆਈਪੀਐਸ ਕੋਈ ਅੱਛੇ ਨਹੀਂ ਅੱਜ ਹੀ ਅਖਬਾਰਾਂ ਚ ਤੁਸੀਂ ਪੜਿਆ ਹੋਣਾ ਇੱਕ ਐਸਐਸਆਈ ਪੰਜਾਬ ਦਾ ਤੇ ਇੱਕ ਹਵਲਦਾਰ ਸੁਖ ਜੀ ਦਿੱਲੀ ਗਏ ਨੇ ਇੱਕ ਡੀਆਈਜੀ ਬਣ ਗਿਆ ਇੱਕ ਹੌਲਦਾਰ ਐਸਪੀ ਬਣ ਗਿਆ ਪੰਜ ਚਾਰ ਆਪਣੇ ਨਾਲ ਲੈ ਗਏ ਨੌਇਡਾ ਤੋਂ ਬੰਦੇ ਚੁੱਕ ਲਿਆਦੇ 10 ਕਰੋੜ ਦੀ ਮੰਗ ਕੀਤੀ ਸਾਈਬਰ ਦੇ ਵਿੱਚ ਇਥੇ ਕੋਸ਼ਿਸ਼ ਕੀਤੀ ਕੇਸ ਬਣਾਉਂਦੀ ਉਹ ਟ੍ਰੇਸ ਹੋਇਆ ਬੰਦੇ ਫੜੇਗੇ ਇੱਕ ਛੋਟਾ ਥਾਣੇਦਾਰ ਐਸਆਈ ਉਹ ਡੀਆਈਜੀ ਬਣ ਗਿਆ ਇੱਕ ਹੌਲਦਾਰ ਐਸਪੀ ਬਣ ਗਿਆ ਇਹ ਉਹਦਾ ਮਤਲਬ ਹੈ ਕਿ ਇਹ ਇਹੋ ਜਿਹੀ ਇੱਕ ਸਰਕਾਰ ਹੈ ਜਿਹਨੂੰ ਪਤਾ ਹੀ ਕੁਝ ਨਹੀਂ ਹੋ ਕੀ ਰਿਹਾ ਜੀ ਜਦੋਂ ਪ੍ਰਧਾਨ ਮੰਤਰੀ ਨੂੰ ਮਿਲਦਾ ਵਕਤ ਤੇ ਉਦੋਂ ਮਾਨਸਾ ਹਸਪਤਾਲ ਥੜ ਜਾਂਦੇ ਅਤਾਲੇ ਕ੍ਰਿਸ਼ਨ ਕੁਮਾਰ ਜੀ ਜਿਹੜੇ ਸਾਰੇ ਨੂੰ ਵੱਡੇ ਐਸ ਸਰਕਾਰ ਦੇ ਨੰਬਰ 1 ਬਿਊਰੋਕਰੇਟ ਸਮਝੇ ਜਾਂਦੇ ਨੇ ਉਦੋਂ ਤੇ ਕ੍ਰਿਸ਼ਨ ਕੁਮਾਰ ਜੀ ਨੇ ਇੱਕ ਬਿਆਨ ਨਹੀਂ ਦਿੱਤਾ ਕਿ ਪੰਜਾਬ ਡੁੱਬਿਆ ਕਿਉਂ ਆ ਜਿਹੜੇ ਗੋਇਲ ਸਾਹਿਬ ਨੇ ਛਾਤੀ ਤੇ ਹੱਥ ਮਾਰ ਕੇ ਕਹਿੰਦੇ ਸੀ ਬਾਜੋ ਸਾਹਿਬ 75 ਸਾਲਾਂ 'ਚ ਜਿਹੜੀਆਂ ਸਰਕਾਰਾਂ ਨੇ ਕੰਮ ਨਹੀਂ ਕੀਤਾ ਮੈਂ ਕੀਤਾ ਅਸੀਂ 274 75 ਕਰੋੜ ਰੁਪਇਆ ਲਾ ਕੇ 8000 ਕਿਲੋਮੀਟਰ ਡਰੇਨੇਸ ਸਾਫ਼ ਕੀਤੀਆਂ 74 ਫੰਨ ਅਸੀਂ ਮਜ਼ਬੂਤ ਕੀਤੇ ਨੇ ਮੈਂ ਦਾਅਵੇ ਨਾ ਕਹਿ ਸਕਾਂ ਸਰਕਾਰੀ ਗੱ사 ਦਾ ਏਰੀਆ ਵੀ ਆ ਮੇਰੇ ਨਾਲ ਵਿਕਰਮ ਚੌਧਰੀ ਚ ਖੜੀ ਇਹਨਾਂ ਦਾ ਏਰੀਆ ਵੀ ਮੇਰਾ ਆਪਣਾ ਕਿਤੇ ਕੋਈ ਬੰਦ ਤੇ 1 ਰੁਪਈਆ ਨਹੀਂ ਲਾਇਆ ਕੋਈ ਵੀ ਸਿੰਗਲ ਟ੍ਰੇਨ ਮੈਂ ਆਪਣੇ ਏਰੀਆ ਜਾ ਕੇ ਵੇਖਿਆ ਮਸ਼ੀਨਾਂ ਜ਼ਰੂਰ ਮੇਰੇ ਸਰਪੰਚਾਂ ਨੇ ਕਿਹਾ ਅਪ੍ਰੈਲ ਦੇ ਮਹੀਨੇ ਚਾਹੀਆਂ ਫੋਟੋਆਂ ਖਿੱਚੀਆਂ ਤੋੜਤੀ ਤੇ ਕਹੇ 275 76 ਕਰੋੜ ਰੁਪਈਆ ਜਾਂ ਪੰਜਾਬੀ ਚ ਕਹਿੰਦੇ ਡਕਾਰ ਗਏ ਮੇਰਾ ਸਾਫ ਦਾਅਵਾ ਹੈ ਕਿ 100% ਇਹ ਰਲ ਕੇ ਇਹ ਸਾਡੀ ਸਰਕਾਰ ਦੀ ਸਰਕਾਰ ਨੇ ਇਹਨਾਂ ਦੇ ਸੈਕਟਰੀ ਨੇ ਜੋ ਇਹਨਾਂ ਨੂੰ ਆਤਾ ਹੈ ਨੇ ਇਹਨਾਂ ਸਾਰੇ ਦਾ ਵੈਸੇ ਇਹਨਾਂ ਨੂੰ ਇਹ ਸੀ ਬਰਸਾਤਾ ਟੱਪ ਜਾਣੀ ਅਸੀਂ ਆਪਣੇ ਘਰ ਦੇ ਚੁੱਕ ਲੈਣ ਹਜ਼ਾਰਾਂ ਕਰੋੜਾਂ ਰੁਪਏ ਦਾ ਨੁਕਸਾਨ ਹੋ ਗਿਆ ਜਿਹੜੇ ਆਲਰੇਡੀ ਇਹ ਪੱਥਰ ਦੇ ਅਸੀਂ ਆਲਰੇਡੀ ਇੰਬਾਕਮੈਂਟਸ ਵੀ ਬਣਾਈਆਂ ਸੀ ਉਹ ਵੀ ਸਾਰੀਆਂ ਵਾਸ਼ ਹੋਵੇ ਗਈਆਂ ਕਈ ਸੈਂਕੜਾ ਏਕੜ ਬੈੜੀ ਚਲੀ ਗਈ ਤਬਾਹ ਹੋ ਗਈ ਤੇ ਦੇ ਨਾਲ ਨਾਲ ਇੱਕ ਬੜਾ ਇੰਪੋਰਟੈਂਟ ਮੈਂ ਹੋਰ ਸਮੁੱਚੇ ਪੰਜਾਬੀ ਜਗਤ ਨੂੰ ਵਰਲਡ ਓਵਰ ਵੀ ਅਪੀਲ ਕਰੂੰਗਾ ਮੇਰੇ ਵੀਰੋ ਜਦੋਂ ਕਰੋਨਾ ਚੱਲਦਾ ਸੀ ਕਰੋਨਾ ਦਾ ਐਡਵਾਂਟੇਜ ਲੈਂਦੇ ਹੋਏ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੇ ਜਿੱਦਾਂ ਦਾ ਦੇਸ਼ ਆਜ਼ਾਦ ਹੋਇਆ 47 ਤੋਂ ਬਾਅਦ ਇੱਕ ਪ੍ਰਾਈਮ ਮਿੰਿਸਟਰ ਰੀਲੀਫ ਫੰਡ ਸੀ ਪ੍ਰਾਈਮ ਮਿੰਿਸਟਰ ਦਾ ਰੀਲੀਫ ਫੰਡ ਉਹਦੇ ਤਰਮੀਮ ਕੀਤੀ ਮੋਸਟ ਪ੍ਰੋਬਬਲੀ ਮੈਨਕਾ ਸੈਕਸ਼ਨ 8 ਤੇ ਤਰਮੀਮ ਕਰਕੇ ਪੀਐਮ ਕੇਅਰ ਬਣਾ ਦਿੱਤਾ ਉਹਦਾ ਇੱਕੋ ਫਰਕ ਹੈ ਕਿ ਉਹਦੇ ਥੱਲੇ ਆਰਟੀਆਈ ਦੇ ਥੱਲੇ ਅੰਡਰ ਸਕਰੂਟੀ ਨਹੀਂ ਆ ਸਕਦਾ ਕਿੰਨੇ ਕਿੰਨੇ ਪੈਸੇ ਦਿੱਤੇ ਉਹ ਕਿੱਥੇ ਖਰਚ ਹੋਏ ਨਾ ਤੁਸੀਂ ਪੁੱਛ ਸਕਦੇ ਹੋ ਨਾ ਉਹਦੀ ਇਨਫੋਰਮੇਸ਼ਨ ਮਿਲਦੀ ਹੁਣ ਆਹ ਵੇਖੋ ਮਾਨ ਸਾਹਿਬ ਨੇ ਮੈਂ ਤੇ ਅੱਗੇ ਕਹਿਣਾ ਕਿ ਇੱਕ ਸਿੱਕੇ ਦੇ ਦੋ ਪਹਿਲੂ ਨੇ ਇਹ ਜਿਹੜੀ ਭਾਜਪਾ ਦੀ ਸਰਕਾਰ ਹੈ ਤੇ ਆਪ ਦੀ ਸਰਕਾਰ ਹੈ ਟੋਟਲ ਇਹਨਾਂ ਦਾ ਮਾਡਲ ਸਪਰੈਂਡ ਹੈ ਏਜੰਸੀਆਂ ਦਾ ਇਸਤੇਮਾਲ ਕਰਨਾ ਉਹਨਾਂ ਕੋ ਭੰਚਾਰ ਰਹੀ ਨੇ ਕੋਈ ਪ੍ਰੈਸ ਨੂੰ ਕੰਟਰੋਲ ਕਰਨਾ ਜੋ ਮੋਦੀ ਸਾਹਿਬ ਦਿੱਲੀ ਚ ਕਰ ਰਹੇ ਨੇ ਉਹੀ ਪੰਜਾਬ ਚ ਇੱਥੇ ਹੋ ਰਿਹਾ ਸਚਾਈ ਨੂੰ ਲੋਕਾਂ ਕੋ ੱਟਕੇ ਨਾਲ ਰੁਕਿਆ ਜਾ ਰਿਹਾ ਹੁਣ ਇੱਥੇ ਵੀ ਆ ਜਿਹੜਾ ਨਵਾਂ ਰੰਗਲਾ ਪੰਜਾਬ ਮੈਂ ਪੁੱਛਣਾ ਚਾਹੁੰਦਾ ਸੀਐਮ ਦਾ ਮਿਸ਼ਨ ਜੋ ਵੀ ਹੈ ਸੀਐਮ ਤੇ ਕੋਲ ਸੀਐਮ ਰਿਲੀਫ ਫੰਡ ਹੈ ਤੁਸੀਂ ਇਹ ਨੰਬਰ ਜਿਹੜਾ ਨਵਾਂ ਮਿਸ਼ਨ ਹੈ ਮਿਸ਼ਨ ਨਵੇਂ ਦਾ ਮਤਲਬ ਇਹ ਹੈ ਕਿ ਪੈਸੇ ਘੱਲੋ ਨਾ ਤੇ ਕੱਲ ਆਪੋਜੀਸ਼ਨ ਜਾਂ ਕੋਈ ਪੰਜਾਬੀ ਆਰਟੀਆਈ ਦੇ ਵਿੱਚੋਂ ਇਨਫੋਰਮੇਸ਼ਨ ਲੈਣਾ ਚਾਹੀਏ ਰਾਈਟ ਟੂ ਇਨਫੋਰਮੇਸ਼ਨ ਕਿ ਜਸੋਜੀ ਕਿਨੇ ਕਿਨੇ ਕਿੰਨੀ ਕੰਟਰੀਬਿਊਸ਼ਨ ਕੀਤੀ ਹੈ ਤੁਸੀਂ ਇਨਫੋਰਮੇਸ਼ਨ ਨਹੀਂ ਲੈ ਸਕਦੇ ਤਾਂ ਪੈਸਾ ਲੱਗਾ ਕਿੱਥੇ ਤੋਂ ਮੇਰੀ ਹੱਥ ਜੋੜ ਕੇ ਪੰਜਾਬੀਆਂ ਨੂੰ ਵਿਸ਼ੇਸ਼ ਤੌਰ 'ਤੇ ਐਨਆਰਆਈ ਜਿਹੜੇ ਉਹਨਾਂ ਨੂੰ ਮੈਂ ਗੁਜ਼ਾਰਿਸ਼ ਕਰੂੰਗਾ ਇਹ ਜਮਾਤ ਲੋਕਾਂ ਦੇ ਸਾਹਮਣੇ ਪਰਦਾ ਫਾਸ਼ ਹੋ ਚੁੱਕਿਆ ਟੋਟਲ ਠਗਰੀ ਤੇ ਉਤਰੀ ਹੈ ਝੂਠ ਤੇ ਉਤਰੀ ਹੈ ਪਤਾ ਆਪ ਨੂੰ ਵੀ ਹੈ ਕਿ ਅਸੀਂ ਹੁਣ ਅਖੀਰਲੇ ਮਹੀਨੇ ਚ ਰਹਿ ਗਏ ਇਹਨਾਂ ਨੇ ਲੈਂਡ ਪੂਲਿੰਗ ਹਰ ਕਿਸਮ ਦੀ ਪੂਲਿੰਗ ਜਿੱਥੋਂ ਜਿੱਥੋਂ ਪੈਸਾ ਨਿਕਲ ਸਕਦਾ ਹੈ ਸਰਕਾਰੀ ਜਾਇਦਾਦਾਂ ਵੇਚਣ ਵਾਲਾ ਹੁਣ ਇਹ ਨਵਾਂ ਫਾਰਮੂਲਾ ਵੇਖੋ ਕਿੰਨੀ ਬਦਕਿਸਮਤੀ 5 ਲੱਖ ਏਕੜ ਤੋਂ ਬਾਅਦ 4 ਲੱਖ ਸਾਡੇ ਜਾਨਵਰ ਖਤਮ ਹੋਣ ਤੋਂ ਬਾਅਦ 2300 ਪਿੰਡਾਂ ਦੇ ਪ੍ਰਭਾਵਿਤ ਹੋਣ ਦੇ ਬਾਵਜੂਦ 15000 ਕਰੋੜ ਦੀਆਂ ਸੜਕਾਂ ਸਾਡੇ ਪੋੜ ਸਾਡੇ ਕਨਵਰਟ ਸਾਡੇ ਬੰਦ ਸਾਡੇ ਸਕੂਲ ਤਬਾਹ ਹੋਣ ਤੋਂ ਬਾਅਦ ਇਹ ਫੇਰ ਵੀ ਠੱਗੀ ਠੋਰੀ ਤੋਂ ਇਲਾਵਾ ਇਹਨਾਂ ਨੂੰ ਕੋਈ ਫਾਰਮੂਲਾ ਹੀ ਠੱਗੀ ਠੋਰੀ ਦਾ ਚਮਕੀਟੇ ਮਾਰਦੇ ਰਹਿੰਦੇ ਹੁਣ ਇਹਨੇ ਆ ਰੰਗਲਾ ਪੰਜਾਬ ਬਣਾ ਦਿੱਤਾ ਸੋ ਤਾਂ ਪਤਾ ਹੀ ਕਿਸੇ ਨੂੰ ਨਾ ਲੱਗੇ ਕਿ ਪੈਸੇ ਕਿੱਥੋਂ ਆ ਗਏ ਤੇ ਥੋੜੇ ਕਿੱਥੇ ਚੱਲੇ ਉਹ ਤੁਸੀਂ ਪੰਜਾਬ ਨੂੰ ਕੰਗਲਾ ਕਰਕੇ ਆਪ ਮਾਨ ਸਾਹਿਬ ਰੰਗਲਾ ਬਣਾਣ ਲੱਗੇ ਉਹ ਘੱਟੋ ਘੱਟ ਜੋ ਨਾ ਹੀ ਰੱਖਦੇ ਹੋ ਕੋ ਥੋੜੀ ਬੋੜੀ ਸ਼ਰਮ ਹੀ ਕਰ ਲਿਆ ਕਰੋ ਯਾਰ ਦਾ ਹਾਲ ਵੇਖਿਆ ਕੀ ਹੈ ਰੰਗਲਾ ਪੰਜਾਬ ਤੁਸੀਂ ਪੜਾਉਗੇ ਲੋਕਾਂ ਕੋ ਪੈਸੇ ਲੈ ਕੇ ਸਰਕਾਰ ਦੇ ਪੱਲੇ ਕੁਝ ਨਹੀਂ ਇਹ ਤੇ ਆਪ ਕਹਿੰਦਾ ਸੀ ਕਿ ਉਹ ਸਰਕਾਰ ਕੀ ਹੈ ਜਿਹਦੇ ਖਜ਼ਾਨੇ ਚ ਪੈਸੇ ਨਾ ਹੋਏ ਉਹ ਤੇ ਪੀਪਾ ਹੁੰਦਾ ਜਿਹੜਾ ਖਾਲੀ ਉਹਨੂੰ ਪੀਪਾ ਕਿਹਾ ਜਾਂਦਾ ਤੇ ਤੇਰਾ ਪੀਪਾ ਤੇ ਹੁਣ ਸ਼ਰਿਆਮ ਹੀ ਤੂੰ ਗਲੇ ਚ ਪਾ ਕੇ ਖੜਕਾਣਾ ਸ਼ੁਰੂ ਕਰ ਦਿੱਤਾ ਲੋਕਾਂ ਨੂੰ ਕਹਿੰਦਾ ਦੋ ਮੈਨੂੰ ਪੈਸੇ ਉਹ ਤੈਨੂੰ ਪੈਸੇ ਦੇ ਕੇ ਹਿਸਾਬ ਦੇਣ ਨੂੰ ਤੂੰ ਤਿਆਰ ਨਹੀਂ ਮੇਰੀ ਅਪੀਲ ਹੈ ਸਾਰੇ ਪੰਜਾਬੀ ਜਗਤ ਨੂੰ ਕਿਰਪਾ ਕਰੋ ਇਹ ਵਿਚੋਲਿਆਂ ਤੋਂ ਬਚੋ ਜਿਹੜਾ ਵੀ ਕੋਈ ਵਿਚੋਲਾ ਇੱਥੇ ਫਿਰਦਾ ਅਸੀਂ ਵੇਖਿਆ ਹੜਾ ਦੇ ਵਿੱਚ ਵਿਚੋਲਗਰੀ ਕਰਕੇ ਆਪਣੀਆਂ ਫੋਟੋਆਂ ਖਚਾਣੀਆਂ ਆਪਣੀਆਂ ਰੀਲਾਂ ਚਲਾਣੀਆਂ ਇਹਨਾਂ ਲੋਕਾਂ ਤੋਂ ਬਚੋ ਮੈਂ ਗੁਜ਼ਾਰਿਸ਼ ਕਰੂੰਗਾ ਕਿ ਤੁਸੀਂ ਆਪਣੇ ਬੰਦੇ ਘੱਲੋ ਜਿੱਥੇ-ਜਿੱਥੇ ਲੋਕਾਂ ਦਾ ਨੁਕਸਾਨ ਹੋਇਆ ਉਹਨਾਂ ਦਾ ਸਿੱਧਾ ਕਾਊਂਟ ਲਓ ਉਹਨਾਂ ਦੇ ਸਿੱਧੇ ਪੈਸੇ ਵਾ ਉਹਨਾਂ ਨੂੰ ਪਤਾ ਹੈ ਮੇਰੀ ਮਦਦ ਕੌਣ ਕਰ ਰਿਹਾ ਤੇ ਮਦਦ ਕਰਨ ਵਾਲੇ ਨੂੰ ਪਤਾ ਹੈ ਕਿ ਅਸੀਂ ਮਦਦ ਕਿਹਦੀ ਕੀਤੀ ਇਹ ਰੰਗਲਿਆਂ ਨੂੰ ਨਾ ਦਿਓ ਇਹਨਾਂ ਨੇ ਸਾਰਾ ਕੁਝ ਕੰਗਲਾ ਕਰਕੇ ਨਿਕਲ ਜਾਣਾ ਭੱਜ ਜਾਣੇ ਇਹਨਾਂ ਨੇ ਇਹ ਤੁਹਾਡੀਆਂ ਇਲੈਕਸ਼ਨਾਂ ਤੋਂ ਪਹਿਲੇ ਕੋਈ ਰੰਗਲਾ ਇੱਥੇ ਨਹੀਂ ਦੇ ਲੱਭਣਾ ਇਹਨਾਂ ਸਾਰਿਆਂ ਨੇ ਐਡਵਾਂਸ ਬੁਕਿੰਗ ਜਾਜ਼ਾਦੀ ਕਰਾਈ ਹੈ ਇਲੈਕਸ਼ਨ ਅਨਾਊਂਸ ਹੁੰਦੇ ਕੋਈ ਮੈਲਬਨ ਨੂੰ ਨਿਕਲ ਜਾਣਾ ਕੋਈ ਸਿਡੀਨੀ ਨੂੰ ਕੋਈ ਐਡਲੇਡ ਨੂੰ ਨਿਕਲ ਜਾਣਾ ਕੋਈ ਅਮਰੀਕਾ ਕੋ ਕੈਨੇਡਾ ਨੂੰ ਨਿਕਲ ਜਾਣਾ ਆਪਾਂ ਲੱਭਦੇ ਰਾਂਗੇ ਆਪਣਾ ਹਸਾਬ ਤੱਕੀ ਤਾਂ ਮੇਰੇ ਹੱਥ ਜੋੜ ਕੇ ਪੀਲੇ ਨਾ ਕੋ ਬਚੋ ਇਹਨਾਂ ਕੋ ਬਚੋ ਕਿਰਪਾ ਰੱਖੋ ਪੰਜਾਬ ਦਾ ਭਾਰੀ ਨੁਕਸਾਨ ਹੋ ਚੁੱਕਿਆ ਹੈ ਜਿ세 ਥੀ ਮਿਨਿਸਟਰ ਕੋ ਮੋਰਲ ਕਰੇ ਜਾਣੀ ਪ੍ਰਾਈਮ ਮਿਨਿਸਟਰ ਨੂੰ ਫੇਸ ਕਰਨ ਦੀ ਉਹ ਪੰਜਾਬ ਦਾ ਕੀ ਸਵਾਰ ਸਕਦੇ ਹੈ ਇੱਥੇ ਤੇ ਹੜੀ ਕਰਨਗੇ ਆਪਣੀਆਂ ਗੱਲਾਂ ਸਟੇਜ ਵਾਲੀਆਂ ਜਿਹੜੀਆਂ ਨੇ ਇੱਥੇ ਪੇਸ਼ ਕਰਨਗੇ ਮੈਂ ਇੱਥੇ ਮੰਗ ਕਰਾਂਗਾ ਸਪੈਸ਼ਲ ਸਾਡੀ ਪਾਰਟੀ ਮੰਗ ਕਰੇਗੀ ਕਿ ਇਸ ਨੁਕਸਾਨ ਦਾ ਜਿਹੜਾ ਬੈਨ ਮੇਡ ਹੋਇਆ ਹੈ ਜੇ ਇਮਾਨਦਾਰੀ ਦੇ 1% ਵੀ ਆ ਜਿਹੜੀ ਇਹਨਾਂ ਚ 1% ਵੀ ਆ ਇਹ ਇੱਕ ਇੰਡੀਪੈਂਡੈਂਟ ਜੱਜ ਦੇ ਕੋਲੋਂ ਹਾਈ ਕੋਰਟ ਦੇ ਇੰਡੀਪੈਂਡੈਂਟ ਜੱਜ ਕੋ ਟਾਈਮ ਬਾਉਂਡ ਇਨਕੁਆਇਰੀ ਕਰਾ ਤੇ ਉਸ ਇਨਕੁਆਇਰੀ ਦਾ ਹਿੱਸਾ ਹਰ ਪੋਲੀਟੀਕਲ ਜਮਾਤ ਦੇ ਇੱਕ ਇੱਕ ਬੰਦਾ ਹੋਣਾ ਚਾਹੀਦਾ ਕਿੰਨੀਆਂ ਪੋਲੀਟੀਕਲ ਪਾਰਟੀਆਂ ਦੇ ਐਮ.ਐਲ.ਏ ਨੇ ਉਹਨਾਂ ਦੇ ਇੱਕ ਇੱਕ ਮੈਂਬਰ ਜੱਜ ਨੂੰ ਅਸਿਸਟ ਕਰਨ ਵਾਸਤੇ ਨਾਲ ਹੋਏ ਟਾਈਮ ਬਾਉਂਡ ਹੋਏ। ਓਨਲੀ ਥੇਰ ਵਾਸਤੇ ਅਸੀਂ ਮੰਗ ਕਰਾਂਗੇ ਇੱਥੋਂ ਆ ਜਿਹੜਾ ਇਹਨਾਂ ਦੇ ਇਰੀਗੇਸ਼ਨ ਮੰਤਰੀ ਸਾਹਿਬ ਨੇ ਤੇ ਸੈਕਟਰੀ ਇਰੀਗੇਸ਼ਨ ਦੋਨਾਂ ਨੂੰ ਚਾਰ ਚੋ ਲੰਬੇ ਕੀਤਾ। ਇਹ ਇਨਕੁਆਇਰੀ ਕਰਾਣੀ ਹੈ ਸਹੀ ਮਹੀਨੇ ਦੇ ਵਿੱਚ। ਉਹ ਗੁਨਾਹਗਾਰ ਲੱਭਣੇ ਨੇ ਜਿਨ੍ਹਾਂ ਨੇ ਪੰਜਾਬ ਨੂੰ ਡੋਬੋਇਆ ਪੰਜਾਬ ਨੂੰ ਤਬਾਹ ਕੀਤਾ। ਕੀਮਤੀ ਜਾਨਾਂ 60 ਤੋਂ ਵੱਧ ਚਲੀਆਂ ਗਈਆਂ। ਇਹ ਦੋ ਬੰਦਿਆਂ ਨੂੰ ਮੌਕੇ ਤੋਂ ਜਿਹੜਾ ਇਰੀਗੇਸ਼ਨ ਮੰਤਰੀ ਹੈ ਜਨੇ ਫਲੋਰ ਆਫ ਦੀ ਹਾਊਸ ਨੂੰ ਮਿਸਲੀਡ ਕੀਤਾ ਪੰਜਾਬ ਨੂੰ। ਸਾਰੇ اپوزیشن ਨੂੰ ਸਾਰੇ ਹਾਊਸ ਨੂੰ ਬੈਸਲੀਟ ਕੀਤਾ ਉਸ ਨੂੰ ਟੈਰੀਗੇਸ਼ਨ ਸੈਕਟਰ ਨੂੰ ਮੀਜਰਲੀ ਲਾਂਭੇ ਕੀਤਾ ਜਾਏ ਜੁਡੀਸ਼ੀਅਲ ਕਮਿਸ਼ਨ ਇੱਥੇ ਬੈਠੇ ਟਾਈਮ ਬਾਉਂਡ 3 ਮਹੀਨਿਆਂ ਦੇ ਵਿੱਚ ਮੌਕੇ ਤੇ ਚੱਲਣ ਹਰ اپوزیشن ਪਾਰਟੀ ਦੇ ਇੱਕ ਆਦਮੀ ਨਾਲ ਜਾਏ ਅਸੀਂ ਸਿਸਟ ਕਰਾਂਗੇ ਗੱਤ ਸਾਹਿਬ ਨੂੰ ਤੇ ਜਿਹੜੇ ਅਸਲ ਗੁਨਾਹਗਾਰ ਉਹਨਾਂ ਨੂੰ ਸਾਹਮਣੇ ਲਿਆਇਆ ਜਾਏ ਤੇ ਉਹਨਾਂ ਤੇ ਕ੍ਰਿਮੀਨਲ ਕਾਰਵਾਈ ਕੀਤੀ ਕੇਸ ਰਜਿਸਟਰ ਕੀਤਾ ਜਾਏ ਤੇ ਕ੍ਰਿਮੀਨਲ ਕਾਰਵਾਈ ਕੀਤੀ ਜਾਏ ਦੂਸਰੀ ਗੱਲ ਅਸੀਂ ਕਵਾਂਗੇ ਸਾਨੂੰ ਕਲੈਰਿਟੀ ਦਿਓ ਜਿਹੜੇ ਮੋਦੀ ਸਾਹਿਬ ਨੇ 12000 ਕਰੋੜ ਕੀਆ ਤੇ ਤੁਹਾਡੇ ਕੋਲ ਅੱਜ ਪੰਜਾਬ ਜਾਣਨਾ ਚਾਹੁੰਦਾ ਕੋਈ ਪੈਸੇ ਤੁਹਾਡੇ ਕੋਲ ਵੀ ਤੇ ਕਹਿੰਦੇ ਮੈਂ ਕੁੱਕਣੀਆਂ ਦੇ ਵੀ ਦਊਂਗਾ ਮੈਂ ਬੱਕਰੀਆਂ ਦੇ ਵੀ ਦਊਂਗਾ ਮੈਂ ਕੱਦੂ ਦੇ ਵੀ ਦਊਂਗਾ ਝੋਨੇ ਦੇ ਮੈਂ ਜਿਹੜੀਆਂ ਛੱਤਾਂ ਚਾਈਆਂ ਤਰੇੜਾਂ ਉਹਦੇ ਵੀ ਦਊਂਗਾ ਕਿੰਨਾ ਚਿਰ ਲੋਕਾਂ ਦਾ ਫੇਸਬੁੱਕ ਬਣਾਉਗੇ ਤੋਂ ਇਹ ਗੱਲ ਕਰ ਆ ਸਾਡੀ ਗੱਲ ਅਸੀਂ ਤੁਹਾਡੇ ਸਾਹਮਣੇ ਰੱਖੀ ਬਾਕੀ ਗੱਲਾਂ